ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦਾ ਜਿਹੜਾ ਸ਼ਾਰਟ ਬਣਾ ਰਹੇ ਆ, ਪਿੰਡ ਝਾਮਕੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਭਾਜੀ ਪ੍ਰਤਾਪ ਸਿੰਘ ਸ਼ਾਹ ਦੇ ਫਾਰਮ ਤੋਂ। ਸ਼ਾਰਟ ਦੇ ਵਿੱਚ ਤਿੰਨ ਮੱਝਾਂ ਤੋਰ ਕੇ ਦਿਖਾਵਾਂਗੇ ਜੀ। ਸ਼ਾਹ ਜੀ, ਨਾਲ ਨਾਲ ਡਿਟੇਲ ਦੱਸੀ ਜਾਈਏ।
ਭਾਜੀ ਸੂਆ ਤੀਜਾ ਲਾ ਲੇ, ਚੌਥਾ ਲਾ ਲੇ, ਭਾਵੇਂ ਲਾਵੇ ਕੋਈ ਦਸਵਾਂ।
ਦੁੱਧ ਕਿੰਨਾ ਜੀ?
ਸੂਈ ਨੂੰ ਹੋਏ ਜੇ ਸਾਢੇ ਤਿੰਨ ਚਾਰ ਮਹੀਨੇ, ਦੁੱਧ ਹੈਗਾ ਜੀ ਅੱਠ ਕੋ ਸੱਤ ਵਾਲੇ, ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ।
ਕਿੰਨੀ ਪਹੁੰਚ ਦੀ?
ਪਹੁੰਚ ਭਾਜੀ ਰੇਟ ਦੀ ਗੱਲ ਕਰੀਏ ਤਰਤਾਲੀ ਹਜ਼ਾਰ ਦੇ ਵਿੱਚ ਪਹੁੰਚ ਜੀ।
ਤਰਤਾਲੀ ਹਜ਼ਾਰ ਚ ਪਹੁੰਚ,
ਸੌ ਕਿਲੋਮੀਟਰ ਤੀਕਰ ਗੱਡੀ ਆਪਦੀ ਲੈ ਆਵੇ, ਪੂਰੇ ਚਾਲੀ ਹਜ਼ਾਰ ਦੀ ਮੱਝ।
ਪੂਰੇ ਚਾਲੀ ਹਜ਼ਾਰ ਚ ਮੱਝ ਮਿਲ ਜਾਣੀ ਜੀ ਦੋਸਤੋ।
ਹਾਂਜੀ
ਤਾਜੀ ਸੂਈ ਆ, ਤਕਰੀਬਨ ਕੋਈ ਦੋ ਢਾਈ ਮਹੀਨੇ ਟਾਈਮ ਹੋ ਗਿਆ, ਤਾਜ਼ਾ ਹੁੰਦਾ ਪਹੂ ਜੀ। ਕੱਦ ਕਾਠ ਦੋਸਤੋ ਸੋਹਣਾ ਮੈਂ ਦਾ, ਚੈੱਕ ਕਰ ਲਓ। ਸ਼ਾਹ ਜੀ, ਦੱਸੋ ਇਹਦੇ ਬਾਰੇ।
ਭਾਜੀ ਵੱਡੀ ਮੈਂ ਜੇ ਮਗਰਲੇ ਥਾਂ ਦੀ ਤਲੜ, ਦੁੱਧ ਸੱਤ ਲੀਟਰ ਜੇ, ਸੂਈ ਨੂੰ ਚਾਰ ਮਹੀਨੇ ਹੋਏ,
ਮਗਰਲੇ ਥਾਂ ਦੀ ਤਿਲ ਬਹਿਣੀ ਵਾਲੇ ਪਾਸੇ ਦਾ। ਚਾਰ ਮਹੀਨੇ ਹੋ ਗਿਆ ਟਾਈਮ ਸੂਈ ਨੂੰ, ਹੈ ਨਾ ਜੀ?
ਇਹ ਡੇਢ ਮਹੀਨੇ ਦਾ ਗੈਸ ਲਾਇਆ ਡਾਕਟਰ ਨੇ।
ਲਓ ਜੀ, ਕਰੋ ਚੈੱਕ ਜੀ, ਚੈੱਕ ਕਰਵਾਈਏ। ਡੇਢ ਕੁ ਮਹੀਨੇ ਦਾ ਜੈਸ ਡਾਕਟਰ ਨੇ ਕੀਤੀ ਹੈ।
ਆਪਾਂ ਭਾਜੀ ਦੇਣੀ ਜੇ ਦੁੱਧ ਦੇ ਹਿਸਾਬ ਨਾਲ।
ਹਾਂਜੀ
ਰੇਟ ਦੀ ਗੱਲ ਕਰੀਏ ਪੂਰੇ ਤਰਵੰਜਾ ਹਜ਼ਾਰ ਦੇ ਵਿੱਚ ਪਹੁੰਚ, ਸੌ ਕਿਲੋਮੀਟਰ ਦੀ ਗੱਡੀ ਆਪਦੀ ਲੈ ਆਵੇ ਤੇ ਪੰਜਾਹ ਹਜ਼ਾਰ ਪੂਰੇ ਦੀ ਦੇਣੀ, ਸੌ ਰੁਪਿਆ ਛੋਟ ਹੋਣੀ ਜੇ ਪੰਜਾਹ ਹਜ਼ਾਰ ਤੋਂ।
ਹਾਂਜੀ, ਪੰਜਾਹ ਹਜ਼ਾਰ ਦੇ ਵਿੱਚ ਮੱਝ ਮਿਲ ਜਾਣੀ ਜੇ। ਵੱਡਾ ਕੱਦ ਕਾਠ, ਦੁੱਧ ਵੀ ਛੇ ਸੱਤ ਕਿਲੋ ਤਿਆਰ ਤੇ ਡੇਢ ਕੁ ਮਹੀਨੇ ਦਾ ਕਨਫਰਮ ਨਹੀਂ ਅਜੇ ਹੋਈ।
ਹਾਂਜੀ
ਹਾਂਜੀ, ਇਹਦੇ ਬਾਰੇ ਦੱਸੋ ਜੀ।
ਭਾਜੀ ਵੱਡੀ ਮੈਂ ਜੇ ਪੂਰੀ ਸੂਆ ਦੂਜਾ ਕੋ ਤੀਜਾ ਲਾਵੇ, ਚੌਥਾ ਤੇ ਭਾਵੇਂ ਲਾਵੇ ਦਸਵਾਂ, ਆਪਦੀ ਸਮਝ ਵੇਖ।
ਹਾਂਜੀ, ਦੁੱਧ ਕਿੰਨਾ ਹਾਜ਼ਰ?
ਸੂਈ ਨੂੰ ਸੂਈ ਨੂੰ ਹੋਏ ਜੇ ਇਹਨੂੰ ਸਾਢੇ ਤਿੰਨ ਚਾਰ ਮਹੀਨੇ, ਕੱਟੀ ਹੈਗੀ ਸੀ ਮਗਰ, ਰੱਖ ਲਈ ਘਰ ਆਇਆ।
ਹਾਂ, ਦਿੱਤੀ ਨਹੀਂ ਕੱਟੀ।
ਜੇ ਕੋ ਆਪਣਾ ਲਹੂ ਵੀ ਮੱਝ ਇੱਥੇ ਨਾਲ ਆ ਜੇ, ਆਪਾਂ ਘਰ ਵਿਖਾ ਕੇ ਜਾ ਕੇ ਵੇਖ ਲਏ ਜਿੱਦਾਂ।
ਠੀਕ ਹੈ ਜੀ।
ਤੇ ਡੇਢ ਮਹੀਨੇ ਦੇ ਦਾ ਵੀ ਗੈਸ ਲਾਇਆ ਡਾਕਟਰ ਨੇ।
ਅੱਛਾ ਜੀ।
ਤੇ ਵੱਡੀ ਮੈਂ ਜੇ ਪੂਰੀ ਰੇਟ ਦੀ ਗੱਲ ਕਰੀਏ ਤੇ ਪਚਵੰਜਾ ਆਪਣਾ ਸੌਰੀ ਅਠਵੰਜਾ ਹਜ਼ਾਰ ਦੇ ਵਿੱਚ ਪਹੁੰਚ, ਗੱਡੀ ਆਪਦੀ ਲੈ ਆਵੇ, ਜਿਸ ਨੂੰ ਪਚਵੰਜਾ ਦੀ ਦੇਣੀ, ਸੌ ਰੁਪਿਆ ਛੋੜ ਹੋਊ।
ਹਾਂਜੀ ਹਾਂਜੀ, ਲਓ ਜੀ ਦੋਸਤੋ, ਚੈੱਕ ਕਰ ਲਓ ਪਿੱਠ ਪੁੜਾ ਦਾ ਮੈਂ ਦਾ।
ਹਾਂਜੀ।
ਤਿੰਨ ਮੱਝਾਂ ਦੀ ਵੀਡੀਓ ਸ਼ਾਰਟ ਦੇ ਵਿੱਚ ਵਿਖਾਤੀ ਆ, ਫੁੱਲ ਵੀਡੀਓ ਦਾ ਕਰਿਓ ਵੇਟ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਦੇਖਣ ਵਾਸਤੇ।